ਪੰਜਾਬ ਦੇ ਵਿੱਚ ਲਗਾਤਾਰ ਬਦਲ ਰਹੇ ਮੌਸਮ ਨੇ 50 ਸਾਲਾਂ ਦੇ ਰਿਕਾਰਡ ਤੋੜ ਦਿੱਤੇ ਨੇ ਅਤੇ ਮਈ ਮਹੀਨਾ ਗੁਜ਼ਰ ਜਾਣ ਉੱਤੇ ਵੀ ਦਿਨ ਦਾ ਪਾਰਾ 31 ਡਿਗਰੀ ਰਿਹਾ ਹੈ, ਜੋ ਕਿ 1970 ਤੋਂ ਦਰਜ ਰਿਕਾਰਡ ਦੇ ਅਨੁਸਾਰ ਅੱਜ ਤੱਕ ਨਹੀਂ ਹੋਇਆ। ਅਤੇ ਹੁਣ ਜੂਨ ਮਹੀਨੇ ਦੇ ਵਿੱਚ ਬਾਰਿਸ਼ ਦੇ ਨਾਲ-ਨਾਲ ਕਈ ਸੂਬਿਆਂ ਦੇ ਵਿੱਚ ਗੜੇਮਾਰੀ ਵੀ ਪੈ ਰਹੀ ਹੈ। ਇਸੇ ਤਰ੍ਹਾਂ ਜੇ ਨਾਭਾ ਹਲਕਾ ਦੀ ਗੱਲ ਕੀਤੀ ਜਾਵੇ ਤਾਂ ਦੇਰ ਸ਼ਾਮ ਭਾਰੀ ਬਾਰਿਸ਼ ਦੇ ਨਾਲ ਜਿੱਥੇ ਸ਼ਹਿਰ ਨਿਵਾਸੀਆਂ ਦੇ ਚਿਹਰਿਆਂ ਤੇ ਰੌਣਕ ਲਿਆ ਦਿੱਤੀ ਹੈ, ਉੱਥੇ ਹੀ ਲੋਕ ਇਸ ਬਾਰਿਸ਼ ਤੋਂ ਬਹੁਤ ਹੀ ਖੁਸ਼ ਵਿਖਾਈ ਦੇ ਰਹੇ ਨੇ। ਇਸ ਮੌਕੇ ਤੇ ਸ਼ਹਿਰ ਨਿਵਾਸੀ ਸੰਜੀਵ ਭਾਟੀਆ, ਪਵਨ ਕੁਮਾਰ ਅਤੇ ਵਿਕਾਸ ਦਸੂਜਾ ਨੇ ਕਿਹਾ ਕਿ ਅਸੀਂ ਪਹਿਲੀ ਵਾਰ ਵੇਖਿਆ ਕਿ ਜੂਨ ਤੋਂ ਬਾਅਦ ਮਈ ਮਹੀਨੇ ਦੇ ਵਿੱਚ ਵਧੀਆ ਬਾਰਿਸ਼ ਪੈ ਰਹੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਵੀ ਗਰਮੀ ਆਪਣਾ ਘਰ ਵਸਾਉਣ ਲੱਗਦੀ ਹੈ ਤਾਂ ਨਾਲ ਦੀ ਨਾਲ ਇੰਦਰ ਦੇਵਤਾ ਪਾਣੀ ਦੀਆਂ ਬੁਛਾਰਾਂ ਪਾ ਕੇ ਠੰਡਕ ਪੈਦਾ ਕਰ ਦਿੰਦਾ ਹੈ। ਉਹਨਾਂ ਕਿਹਾ ਕਿ ਅਸੀਂ ਬਹੁਤ ਖੁਸ਼ ਹਾਂ ਜੋ ਕਿ ਇਸ ਤਰ੍ਹਾਂ ਦੀ ਬਾਰਿਸ਼ ਪੈ ਰਹੀ ਹੈ, ਕਿਉਂਕਿ ਇਸ ਦੇ ਨਾਲ ਜਿੱਥੇ ਬਿਜਲੀ ਦੇ ਵਿੱਚ ਕਟੌਤੀ ਆਵੇਗੀ, ਉੱਥੇ ਹੀ ਪੰਜਾਬ ਸਰਕਾਰ ਨੂੰ ਵੀ ਫਾਇਦਾ ਹੋਵੇਗਾ। ਉਹਨਾਂ ਨੇ ਕਿਹਾ ਕਿ ਘਰਾਂ ਦੇ ਵਿੱਚ ਏਸੀ ਤਾਂ ਬਿਲਕੁਲ ਬੰਦ ਹੋ ਚੁੱਕੇ ਨੇ। ਉੱਥੇ ਹੀ ਦੂਜੇ ਪਾਸੇ ਇਸ ਮੌਕੇ ਤੇ ਕਿਸਾਨ ਅਵਤਾਰ ਸਿੰਘ ਨੇ ਕਿਹਾ ਹੈ ਕਿ ਇਹ ਜੋ ਬਾਰਿਸ਼ ਪੈ ਰਹੀ ਹੈ, ਕਿਸਾਨਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਹੀਰ ਵਾਰਿਸ ਮੱਕੀ ਦੀ ਫਸਲ ਅਤੇ ਸਬਜ਼ੀਆਂ ਦੇ ਲਈ ਬਹੁਤ ਫਾਇਦੇਮੰਦ ਹੈ। ਉਹਨਾਂ ਨੇ ਕਿਹਾ ਕਿ ਝੋਨੇ ਦੇ ਸੀਜ਼ਨ ਵਿੱਚ ਵੀ ਇਹ ਬਾਰਿਸ਼ ਬਹੁਤ ਜ਼ਿਆਦਾ ਫਾਇਦੇਮੰਦ ਦੇਵੇਗੀ ਅਤੇ ਇਸ ਦੇ ਨਾਲ ਹੀ ਬਿਜਲੀ ਦੇ ਵਿੱਚ ਬਚਤ ਹੋਵੇਗੀ।
ਇਸ ਵਾਰ ਮੌਸਮ ਬਹੁਤ ਵਧੀਆ ਜੀ, ਜਿਵੇਂ ਮਈ ਨਿਕਲੀ ਹੈ, ਜਿਵੇਂ ਕਦੇ ਵੀ ਇਹੋ ਜਿਹਾ ਮੌਸਮ ਤਾਂ ਦੇਖਣ ਨੂੰ ਮਿਲਿਆ। ਹੁਣ ਜੂਨ 'ਚ ਵੀ ਦੇਖੋ ਮੌਸਮ ਬਹੁਤ ਵਧੀਆ, ਐਂ ਲੱਗਦਾ ਜਿਵੇਂ ਥੋੜ੍ਹੀ ਜਿਹੀ ਗਰਮੀ ਪੈਂਦੀ ਹੈ, ਨਾਲ ਨਾਲ ਇੰਦਰ ਦੇਵਤਾ ਪ੍ਰਸੰਨ ਹੋ ਜਾਂਦੇ ਨੇ। ਇਸ ਨਾਲ ਬਹੁਤ ਫਾਇਦਾ ਹੋ ਰਿਹਾ ਜੀ, ਰਾਹਤ ਮਿਲ ਰਹੀ ਹੈ।
ਇਸ ਵੇਲੇ ਤਾਂ ਲੱਗਦਾ ਏਸੀ ਵੀ ਨਹੀਂ ਚੱਲਣੇ ਹੈਗੇ।
ਨਾ, ਏਸੀ ਬਹੁਤ ਘੱਟ ਜੀ, ਬਿਜਲੀ ਦਾ ਬਹੁਤ ਫਰਕ ਪਊਗਾ ਇਸ ਹਿਸਾਬ ਨਾਲ, ਪੰਜਾਬ ਗੌਰਮੈਂਟ ਨੂੰ ਬਹੁਤ ਫਾਇਦਾ ਹੋਊਗਾ।
ਬਹੁਤ ਆਰਾਮਦਾਇਕ ਮੌਸਮ ਬਣਿਆ ਪਿਆ ਹੈ। ਪਿਛਲੇ ਮਹੀਨੇ ਜਦੋਂ ਮਈ ਦਾ ਮਹੀਨਾ ਸਟਾਰਟ ਹੋਇਆ, ਉਦੋਂ ਸੀਗਾ ਵੀ ਪਤਾ ਨਹੀਂ ਕਿੰਨੀ ਗਰਮੀ ਪੈਣੀ ਹੈ, ਪਰ ਇੰਦਰ ਦੇਵਤਾ ਜੀ ਮਿਹਰਬਾਨ ਰਹੇ ਨੇ। ਜਦੋਂ ਵੀ ਗਰਮੀ ਸ਼ੁਰੂ ਹੁੰਦੀ ਹੈ, ਨਾਲ ਦੇ ਨਾਲ ਬਾਰਿਸ਼ ਹੋ ਜਾਂਦੀ ਹੈ। ਅਤੇ ਹੁਣ ਵੀ ਦੇਖ ਲਓ, ਆਹ ਜੂਨ ਦਾ ਮਹੀਨਾ ਚੜ੍ਹ ਪਿਆ, ਇਸ ਟਾਈਮ ਇੰਨੀ ਗਰਮੀ ਹੁੰਦੀ ਹੈ ਵੀ ਸਾਨੂੰ ਬਿਨਾਂ ਏਸੀ ਤੋਂ ਰਹਿਣਾ ਬੜਾ ਮੁਸ਼ਕਿਲ ਹੁੰਦਾ। ਪਰ ਜਿਉਂ-ਜਿਉਂ ਗਰਮੀ ਵੱਧਦੀ ਜਾ ਰਹੀ ਹੈ, ਨਾਲ ਨਾਲ ਹੀ ਇੰਦਰ ਦੇਵਤਾ ਵੀ ਪ੍ਰਸੰਨ ਰਹਿ ਰਹੇ ਨੇ। ਅੱਜ ਵੀ ਦੇਖ ਲਓ ਕਿੰਨਾ ਵਧੀਆ ਮੌਸਮ ਹੈਗਾ ਜਿਹੜਾ ਬਾਰਿਸ਼ ਹੋ ਰਹੀ ਹੈ। ਸਾਨੂੰ ਤਾਂ ਇੰਝ ਜਾਪਦਾ ਵੀ ਅਸੀਂ ਜਿਵੇਂ ਕਿਸੇ ਪਹਾੜੀ ਇਲਾਕੇ ਦੇ ਵਿੱਚ ਰਹਿੰਦੇ ਹੋਈਏ, ਵੀ ਦੂਏ ਤੀਏ ਦਿਨ ਬਾਰਿਸ਼ ਹੋ ਜਾਂਦੀ ਹੈ।
ਕਾਫੀ ਸਮੇਂ ਤੋਂ ਹੁਣ ਮੀਂਹ ਪੈ ਰਿਹਾ ਨਾਭੇ 'ਚ।
ਹਾਂਜੀ, ਤਕਰੀਬਨ ਘੰਟੇ ਤੋਂ ਉੱਪਰ ਹੋ ਗਿਆ ਜੀ ਬਾਰਿਸ਼ ਪੈ ਰਹੀ ਹੈ। ਐਨ ਮੌਸਮ ਠੰਡਾ ਹੋ ਗਿਆ। ਮੈਂ ਗਿੱਲਾ ਵੀ, ਠੰਡ ਵੀ ਲੱਗ ਰਹੀ ਹੈ ਜੀ ਮੈਨੂੰ ਤਾਂ, ਇੰਨਾ ਠੰਡਾ ਮੌਸਮ ਹੋ ਗਿਆ।
ਇਸ ਵਾਰੀ ਜਿਹੜਾ ਮੌਸਮ ਆ ਜੀ, ਬਹੁਤ ਠੰਡਾ ਨਿਕਲਦਾ ਜਾ ਰਿਹਾ। ਤਕਰੀਬਨ ਜਿਹੜਾ ਪਿਛਲਾ ਮਹੀਨਾ ਸੀ, ਉਹ ਵੀ ਬਹੁਤ ਵਧੀਆ ਨਿਕਲ ਗਿਆ। ਜੂਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਅੱਤ ਦੀ ਗਰਮੀ ਹੋ ਜਾਂਦੀ ਹੈ, ਪਰ ਦੇਵਤਾ ਜੀ ਇਸ ਵਾਰੀ ਪ੍ਰਸੰਨ ਨੇ, ਇੰਦਰ ਦੇਵਤਾ ਜੀ। ਮੀਂਹ ਦੇ ਬਹੁਤ ਆਸਾਰ ਵਧੀਆ ਨੇ, ਆਨੰਦ ਆ ਰਿਹਾ। ਇਸ ਵਾਰ ਤਾਂ ਰਾਤ ਨੂੰ ਤਾਂ ਕਈ ਵਾਰੀ 5-4 ਦਿਨ ਪਹਿਲਾਂ ਪਿੱਛੇ ਜੇ ਮੀਂਹ ਪੈਂਦਾ ਰਿਹਾ, ਉਹਦੇ ਨਾਲ ਏਸੀਆਂ ਦਾ ਵੀ ਬਹੁਤ, ਬਿਜਲੀ ਦੀ ਬਹੁਤ ਖਪਤ ਬਹੁਤ ਘਟੀ ਹੈ ਅਤੇ ਬਿਜਲੀ ਮਹਿਕਮੇ ਨੂੰ ਵੀ ਬਹੁਤ ਫਾਇਦਾ ਹੋਊਗਾ। ਕੰਟੀਨਿਊ 3 ਘੰਟੇ ਹੋ ਗਏ ਜੀ ਇਹ ਬਾਰਿਸ਼ ਪੈ ਰਹੀ ਨੂੰ।
ਰਾਤ ਵੀ ਪਈ ਸੀ?
ਰਾਤ ਥੋੜ੍ਹੀ ਜਿਹੀ 2 ਘੰਟੇ ਪਈ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ, ਕਿਸ ਤਰ੍ਹਾਂ ਦੇਖਦੇ ਹੋ ਜੋ ਬਾਰਿਸ਼ ਪੈ ਰਹੀ ਆ, ਇਸ ਵਾਰੀ ਵੱਧ ਵੀ ਪੈ ਰਹੀ ਆ, ਫਸਲਾਂ ਵਾਸਤੇ ਕਿੰਨੇ ਕੁ ਲਾਭਦਾਇਕ ਆ?
ਫਸਲਾਂ ਵਾਸਤੇ, ਕਿਸਾਨਾਂ ਵਾਸਤੇ ਬਹੁਤ ਲਾਹੇਵੰਦ ਹੈ ਜੀ। ਜਿਹੜੀ ਇਸ ਟਾਈਮ ਬਾਰਿਸ਼ ਪੈ ਰਹੀ ਹੈ, ਇਹਦੀ ਲੋੜ ਸੀ ਅਤੇ ਕਿਸਾਨ ਬਹੁਤ ਖੁਸ਼ ਨੇ।
ਕੀ ਲੱਗਦਾ ਜਿਵੇਂ ਆਉਣ ਵਾਲਾ ਝੋਨੇ ਦਾ ਸੀਜ਼ਨ ਵੀ ਨੇੜੇ ਆ ਗਿਆ, ਉਹਦੇ ਵਾਸਤੇ ਬਹੁਤ ਫਾਇਦੇਮੰਦ ਆ?
ਬਹੁਤ ਫਾਇਦੇਮੰਦ ਹੈ ਜੀ। ਹੁਣ ਬਾਰਿਸ਼ ਦੀ ਲੋੜ ਸੀਗੀ ਅਤੇ ਬਾਰਿਸ਼ ਪੈ ਰਹੀ ਹੈ, ਕਿਸਾਨ ਖੁਸ਼ ਨੇ ਅਤੇ ਮੱਕੀ ਜੇ ਬੀਜੀ ਹੋਈ ਹੈ, ਉਹਦੇ ਵਾਸਤੇ ਬਹੁਤ ਲਾਹੇਵੰਦ ਹੈ।
ਜਿਵੇਂ ਝੋਨਾ ਗਾ ਹੁਣ ਬੀਜੋਗੇ ਤੇ ਬਾਰਿਸ਼ ਇਸੇ ਤਰ੍ਹਾਂ ਪਈ ਵੀ ਪਾਣੀ ਦੀ ਵੀ ਇੱਕ ਘੱਟ ਲਾਗਤ ਹੋਊਗੀ, ਮੋਟਰਾਂ ਵੀ ਘੱਟ ਚੱਲਣਗੀਆਂ।
ਹਾਂਜੀ ਹਾਂ, ਬਹੁਤ ਫਾਇਦਾ। ਮੋਟਰਾਂ ਘੱਟ ਚੱਲਣਗੀਆਂ, ਬਿਜਲੀ ਦੀ ਖਪਤ ਘੱਟ ਹੋਊਗੀ, ਸਰਕਾਰ ਦਾ ਫਾਇਦਾ ਹੋਊਗਾ ਅਤੇ ਜਿਹੜਾ ਪਾਣੀ ਹੇਠਾਂ ਜਾ ਰਹੇ ਨੇ ਉਹ ਹੇਠਾਂ ਨਹੀਂ ਜਾਣਗੇ ਅਤੇ ਇਹਦੇ ਨਾਲ ਬਹੁਤ ਜਾਣੀ ਕਿ ਕਿਸਾਨਾਂ ਦਾ ਫਾਇਦਾ ਹੀ ਫਾਇਦਾ ਜੀ। ਜਦੋਂ ਵੀ ਗਰਮੀ ਹੁੰਦੀ ਹੈ, ਥੋੜ੍ਹਾ ਜਿਹਾ ਤਾਪਮਾਨ ਵੱਧਦਾ ਤਾਂ ਨਾਲ ਦੀ ਨਾਲ ਮੀਂਹ ਆਉਂਦਾ। ਅਸੀਂ ਖੁਸ਼ ਆਂਗੇ, ਸਾਰੇ ਖੁਸ਼ ਹੀ ਖੁਸ਼ ਹਾਂ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।